ਸਤਿ ਸ਼੍ਰੀ ਅਕਾਲ, PB-32 Nawanshahr ਦੇਖ ਰਹੇ ਹੋ। ਅੱਜ ਤੁਹਾਡੇ ਨਾਲ balachour ਦੀ ਖਬਰ ਸਾਂਝੀ ਕਰਨ ਜਾ ਰਹੇ ਹਾਂ। ਦੱਸ ਦਈਏ ਕਿ ਮਾਨਯੋਗ ਸੀਨੀਅਰ ਕਪਤਾਨ ਪੁਲਿਸ ਜ਼ਿਲ੍ਹਾ ਸ਼ਹੀਦ ਭਗਤ ਸਿੰਘ ਨਗਰ ਡਾਕਟਰ ਮਹਿਤਾਬ ਸਿੰਘ ਦੇ ਦਿਸ਼ਾ ਨਿਰਦੇਸ਼ਾਂ ਹੇਠ ਅਤੇ ਸ਼ਾਮ ਸੁੰਦਰ ਸ਼ਰਮਾ ਉਪ ਕਪਤਾਨ ਪੁਲਿਸ ਸਬ ਡਿਵੀਜ਼ਨ balachour ਦੀ ਯੋਗ ਅਗਵਾਈ ਹੇਠ ਪਾਲਣਾ ਕਰਦੇ ਹੋਏ ਸਬ ਇੰਸਪੈਕਟਰ ਸਤਨਾਮ ਸਿੰਘ ਮੁੱਖ ਅਫਸਰ ਥਾਣਾ ਸਿਟੀ balachour ਅਤੇ ASI Subhash ਚੰਦ ਦੀ ਸਾਥੀ ਟੀਮ ਨੇ ਮੁਕੱਦਮਾ ਨੰਬਰ 95 ਮਿਤੀ 26 ਨਵੰਬਰ 2024 ਅਧੀਨ 21 NDPS act ਥਾਣਾ ਸਿਟੀ balachour ਨੇ ਖਿਲਾਫ ਵਿਸ਼ਾਲ ਕੁਮਾਰ ਉਰਫ ਕਾਲੂ ਪੁੱਤਰ ਰਾਜਕੁਮਾਰ ਵਾਸੀ ਵਾਰਡ ਨੰਬਰ 7 ਥਾਣਾ ਸਿਟੀ balachour ਜ਼ਿਲ੍ਹਾ ਸ਼ਹੀਦ ਭਗਤ ਸਿੰਘ ਨਗਰ ਵਿੱਚ ਦਰਜ ਕੀਤਾ ਗਿਆ ਹੈ। ਪੁਲਿਸ ਨੇ ਉਕਤ ਦੋਸ਼ੀ ਨੂੰ FCI ਗੋਦਾਮ balachour ਦੇ ਕੋਲੋਂ ਕਾਬੂ ਕਰਕੇ ਉਸ ਪਾਸੋਂ 6 ਗ੍ਰਾਮ ਹੈਰੋਇਨ ਬਰਾਮਦ ਕੀਤੀ। ਪੁਲਿਸ ਨੇ ਉਕਤ ਦੋਸ਼ੀ ਨੂੰ ਮਾਨਯੋਗ ਅਦਾਲਤ ਵਿੱਚ ਪੇਸ਼ ਕਰਕੇ ਇੱਕ ਦਿਨ ਦਾ ਰਿਮਾਂਡ ਲਿਆ ਹੈ ਅਤੇ ਦੋਸ਼ੀ ਪਾਸੋਂ ਪੁੱਛਗਿੱਛ ਚੱਲ ਰਹੀ ਹੈ। ਆਓ ਦਿਖਾਉਂਦੇ ਹਾਂ ਤੁਹਾਨੂੰ ਮੌਕੇ ਤੇ ਹੋਈ ਪੂਰੀ ਗੱਲਬਾਤ।
ਸਾਡੇ ਜ਼ਿਲ੍ਹਾ ਮੁਖੀ ਡਾਕਟਰ ਮਹਿਤਾਬ ਸਿੰਘ SSP ਜ਼ਿਲ੍ਹਾ ਸ਼ਹੀਦ ਭਗਤ ਸਿੰਘ ਨਗਰ ਜੀ ਦੇ ਦਿਸ਼ਾ ਨਿਰਦੇਸ਼ ਅਤੇ ਸ਼੍ਰੀ ਸ਼ਾਮ ਸੁੰਦਰ ਸ਼ਰਮਾ ਜੀ ਦੀ ਯੋਗ ਅਗਵਾਈ ਹੇਠ ਅਸੀਂ ਥਾਣਾ ਦੇ ਏਰੀਏ ਵਿੱਚ ਹਰ ਰੋਜ਼ ਪੈਟਰੋਲਿੰਗ ਅਤੇ ਗਸ਼ਤ ਵਗੈਰਾ ਔਰ ਅਫਸਰਾਂ ਬਾਲਾ ਦੇ ਹੁਕਮ ਨਾਲ ਨਾਕਾਬੰਦੀ ਕੀਤੀ ਜਾਂਦੀ ਹੈ, ਜਿੱਥੇ ਖਾਸ ਤੌਰ 'ਤੇ ਅਫਸਰਾਂ ਬਾਲਾ ਵੱਲੋਂ ਜਿਹੜੇ ਸਾਨੂੰ ਨਿਰਦੇਸ਼ ਹੈ ਉਹ ਨਸ਼ੇ ਤਸਕਰੀ ਦੇ ਜਿਹੜੇ ਲੜਕੇ ਆ ਜਾਂ ਜੋ ਵੀ ਵਿਅਕਤੀ ਆ ਐਡਿਕਟਡ ਨੇ, ਉਹਨਾਂ ਨੂੰ ਚੈੱਕ ਕਰੀਦਾ ਹੈ ਅਤੇ ਉਹਨਾਂ ਸ਼ੱਕੀ ਪੁਰਸ਼ਾਂ ਦੀ ਤਲਾਸ਼ੀ ਕਰਦੇ ਹਾਂ। ਇਸੇ ਦੌਰਾਨ ਕੱਲ੍ਹ ਸਾਡੀ ਥਾਣਾ ਦੀ ਟੀਮ, ਜਿਸ ਦੇ ਇੰਚਾਰਜ SI Subhash Chand ਸਮੇਤ ਪੁਲਿਸ ਪਾਰਟੀ FCI godown ਸਾਡੇ ਹੈਗੇ ਕੁਛ, ਸਾਨੂੰ ਪਿਛਲੇ ਦਿਨਾਂ ਤੋਂ ਸ਼ਿਕਾਇਤ ਆ ਰਹੀ ਸੀ ਉੱਥੇ ਕਿ ਐਡਿਕਟਡ ਵਿਅਕਤੀ ਜਿਹੜੇ ਆ ਉੱਥੇ ਵੇਲਾ ਕੁਵੇਲਾ ਦੇ ਕੇ ਕੁਛ ਨਸ਼ੇੜੀ ਵਿਅਕਤੀਆਂ ਨੂੰ ਇਕੱਠੇ ਕਰਕੇ ਉਹਨਾਂ ਨੂੰ ਹੈਰੋਇਨ ਦੀ ਸਪਲਾਈ ਦਿੰਦੇ ਆ, ਅਤੇ ਜਿਸ ਦੇ ਦੌਰਾਨ ਇਹਨਾਂ ਨੇ ਉੱਥੇ ਛਾਪਾਮਾਰੀ ਕੀਤੀ ਤਾਂ ਉੱਥੋਂ ਜਿਹੜਾ ਇੱਕ ਨੌਜਵਾਨ ਭੱਜਣ ਵਿੱਚ ਸਫਲ ਹੋ ਗਿਆ ਅਤੇ ਦੂਸਰੇ ਨੂੰ ਮੌਕੇ 'ਤੇ ਕਾਬੂ ਕੀਤਾ ਅਤੇ ਉਸਦਾ ਨਾਮ ਪਤਾ ਪੁੱਛਿਆ, ਜਿਸ ਨੇ ਦੱਸਿਆ ਆਪਣਾ ਨਾਮ ਵਿਸ਼ਾਲ ਕੁਮਾਰ ਪੁੱਤਰ ਕਾਲੂ ਸਨ of Raj Kumar, ਵਾਸੀ ਵਾਰਡ ਨੰਬਰ 7 balachour ਦੱਸਿਆ। ਅਤੇ ਉਸਨੇ ਜਦੋਂ ਪੁਲਿਸ ਪਾਰਟੀ ਨੇ ਕਾਬੂ ਕੀਤੀ ਤਾਂ ਹਫੜਾ ਦਫੜੀ ਵਿੱਚ ਉਹਨੇ ਆਪਣੇ ਜਿਹੜਾ ਜੇਬ ਵਿੱਚ ਸੀਗਾ ਜੋ ਵੀ ਲਿਫਾਫਾ ਸੀਗਾ ਨਸ਼ੇ ਵਾਲਾ, ਉਹਨੂੰ ਸੁੱਟ ਦਿੱਤਾ ਅੰਦਰ ਅਤੇ ਉਹਦਾ ਤੋਂ ਕੋਲੋਂ ਉਹਦੀ ਹਾਜ਼ਰੀ ਵਿੱਚ ਰਿਕਵਰ ਕਰਾਇਆ, ਚੱਕਿਆ ਅਤੇ ਉਸ ਨੂੰ ਨਾਪਤੋਲ ਕੀਤਾ। ਉਸ ਵਿੱਚੋਂ 7 ਗ੍ਰਾਮ 6 ਗ੍ਰਾਮ ਹੈਰੋਇਨ ਜਿਹੜੀ ਉਹ ਬਰਾਮਦ ਹੋਈ।
ਸਰ ਜੀ, ਇਸ ਦੇ ਖਿਲਾਫ ਪਹਿਲਾਂ ਵੀ ਕੋਈ ਮਾਮਲਾ ਹੈਗਾ ਆ?
ਇਹ ਬੰਦਾ ਅਸੀਂ ਇੱਕ ਸਾਡੇ ਅਫਸਰਾਂ ਵਾਲਾ ਵੱਲੋਂ ਜਿਹੜੇ ਐਡਿਕਟਡ ਆ ਜਾਂ ਇੰਟੈਲੀਜੈਂਸ ਵੱਲੋਂ ਸਾਨੂੰ ਲਿਸਟਾਂ ਜਾਰੀ ਹੋਈਆਂ ਸੀ, ਉਸ ਦੇ ਵਿੱਚ ਅਸੀਂ ਇੱਕ ਅਮਰਵੀਰ ਕੰਨੂ ਆ balachour ਦਾ ਰਹਿਣ ਵਾਲਾ, ਉਸ ਨੂੰ ਅਸੀਂ ਇਸ ਤੋਂ ਪਹਿਲਾਂ ਜਿਹੜਾ ਆ ਉਹ ਗ੍ਰਿਫਤਾਰ ਕੀਤਾ। ਉਹਦੇ ਖਿਲਾਫ ਇੱਕ ਐਨਡੀ ਦਾ ਮਾਮਲਾ ਸੀ ਦਰਜ ਕਰਕੇ ਉਹ ਜੋ ਇਸ ਵੇਲੇ ਜੁਡੀਸ਼ੀਅਲ ਕਸਟਡੀ 'ਚ ਬੰਦ ਹੈਗਾ। ਇਹ ਉਸ ਦਾ ਬੰਦਾ ਰਾਈਟ ਹੈਂਡ ਦੱਸਦੇ ਸੀ। ਕਾਫੀ 15-20 ਦਿਨ ਤੋਂ, ਮਹੀਨੇ ਤੋਂ ਸਾਨੂੰ ਇਸ ਬੰਦੇ ਦੀ ਤਲਾਸ਼ ਸੀ, ਜੋ ਕਿ ਕੱਲ੍ਹ ਇਹ ਸਾਡੇ ਕਾਬੂ ਆਇਆ।
ਇਸ ਦਾ ਕੋਈ ਹੋਰ ਨਾਂ ਵੀ ਲਿਆ ਜਾਂਦਾ ਹੈ ਕਾਫੀ ਜ਼ਿਆਦਾ ਸ਼ਹਿਰ ਦੇ ਵਿੱਚ।
ਜ਼ਿਆਦਾਤਰ ਇਹਨੂੰ ਮਤਲਬ ਵਿਸ਼ਾਲ ਤਾਂ ਘੱਟ ਹੀ ਤੇ ਕਾਲੂ ਕਾਲੂ ਦੇ ਨਾਂ ਦੇ ਨਾਲ ਇਹਨੂੰ ਲੋਕ ਜ਼ਿਆਦਾ ਜਾਣਦੇ ਆ ਤੇ ਜਿਹੜੇ ਵੀ ਬੰਦੇ ਨੂੰ ਜਾਂ ਕਿਸੇ ਅਸੀਂ ਬੰਦੇ ਨੂੰ ਮਿਲਦੇ ਆ ਤੇ ਉਹ ਇਹਦੇ ਬਾਰੇ ਹੀ ਦੱਸ ਰਿਹਾ। ਇਹ ਕਾਲੂ ਕਾਫੀ ਦਿਨਾਂ ਤੋਂ ਇਹ ਸਰਗਰਮ, ਆਪ ਵੀ ਇਹ ਨਸ਼ੇ ਨੁਸ਼ੇ ਲੈਣ ਦਾ ਆਦੀ ਹੈਗਾ ਤੇ ਇਹ ਜਿਹੜੀ ਆ ਇਸ ਤਰ੍ਹਾਂ ਦੇ ਨਸ਼ੇ ਜਿਹੜੇ ਆ ਹੋਰ ਜਵਾਨਾਂ ਨੂੰ ਵੀ ਲਾ ਰਿਹਾ ਤੇ ਜਿਸ ਨਾਲ ਥੋੜ੍ਹਾ ਸ਼ਹਿਰ ਦੇ ਵਿੱਚ ਇਸ ਦਾ ਨਾਂ ਜਿਹੜਾ ਆ ਉਹ ਗਲਤ ਤਰੀਕੇ ਨਾਲ ਲਿਆ ਜਾ ਰਿਹਾ ਸੀ।
ਇਸ ਨੂੰ ਹੁਣ ਅਦਾਲਤ ਵਿੱਚ ਪੇਸ਼ ਕੀਤਾ ਗਿਆ ਹੈ।
ਇਹਨੂੰ ਅੱਜ ਅਸੀਂ ਮਾਨਯੋਗ ਅਦਾਲਤ ਵਿੱਚ ਪੇਸ਼ ਕਰ ਰਹੇ ਹਾਂ ਤੇ ਇਸ ਤੋਂ ਉਮੀਦ ਆ ਕਿ ਹੋਰ ਅਸੀਂ ਇਹਦਾ ਜਿਹੜਾ ਰਿਮਾਂਡ ਹਾਸਲ ਕਰਾਂਗੇ ਤੇ ਇਹ ਤੋਂ ਹੋਰ ਗਹਿਰਾਈ ਨਾਲ ਮੁਕੱਦਮੇ ਸੰਬੰਧੀ ਔਰ ਕਿੱਥੋਂ ਸਮਾਨ ਲਿਆਂਦਾ, ਇਹ ਕਿਸ ਦੀ ਸਪਲਾਈ ਦਿੰਦਾ ਹੈ ਤੇ ਇਹਦੇ ਕੰਮ ਕਰਨ ਦਾ ਤਰੀਕਾ ਕੀ ਆ, ਉਸ ਬਾਰੇ ਪੁੱਛਗਿੱਛ ਕੀਤੀ ਜਾਊਗੀ।